ਘਿਓ ਹੀ ਘਿਓ, ਚੁੱਲ੍ਹੇ ਵਾਲੀ ਰੋਟੀ, ਚੁੱਲ੍ਹੇ ਵਾਲੀ ਦਾਲ।
ਜਾਣਾ ਨਹੀਂ।
ਹੈਂ?
ਜਾਣਾ ਨਹੀਂ।
ਜਾਣਾ ਨਹੀਂ ਕਿਉਂ? ਫਿਰ ਤਾਂ ਹੁਣ ਦੋ ਸਾਈਕਲ ਲੈਣ ਦੀ ਲੋੜ ਨਹੀਂ, ਇੱਥੇ ਬਹਿ ਜਾਏਗਾ ਜਾਂ ਫਿਰ ਪਿੱਛੇ। ਵਾਹਿਗੁਰੂ ਵਾਹਿਗੁਰੂ ਕਰੋ ਬਸ। ਠੰਡ ਦੇ ਵਿੱਚ ਤਾਂ ਬਣਿਆ ਸੀ, ਕਹਿੰਦੇ ਬਹੁਤ ਉੱਚਾ ਸੀਗਾ, 60-70 ਫੁੱਟ ਉੱਚਾ। ਆਹ ਤਾਂ ਮਾੜਾ ਜਿਹਾ ਹੀ ਰਹਿ ਗਿਆ ਤਾਂ।
ਚੂਸ ਕੇ ਖੂਨ ਗਰੀਬਾਂ ਦਾ ਆ ਗਈ ਚਿਹਰੇ ਤੇ ਲਾਲੀ।
ਅੱਜ ਨਾ ਬੜੇ ਟਾਈਮ ਬਾਅਦ ਮਤਲਬ ਘਿਓ ਦਿਖਿਆ ਮੈਨੂੰ ਤੇ ਮੈਂ ਪਾਗਲ ਹੋ ਗਈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਸਾਰੇ ਠੀਕ ਠਾਕ ਹੋ? ਤੇ ਅੱਜ ਤੁਹਾਨੂੰ ਪਤਾ ਰਾਤੀ ਆਪਾਂ ਪਹੁੰਚ ਗਏ ਸੀਗੇ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਦਾ ਕੀ ਨਾਮ ਸੀ?
ਹਾਰਾ।
ਹਾਰਾ। ਤੇ ਗੁਰਦੁਆਰਾ ਸਾਹਿਬ ਆਪਾਂ ਰੁਕੇ ਸੀਗੇ ਤੇ ਅੱਜ ਨਵੀਂ ਸਵੇਰ ਹੋ ਚੁੱਕੀ ਹੈ ਤੇ ਅੱਜ ਆਪਾਂ ਜਾਣਾ ਆ ਅੱਗੇ। ਤੇ ਸੋ ਆਪਾਂ ਲੰਗਰ ਪ੍ਰਸ਼ਾਦਾ ਛਕ ਰਹੇ ਹਾਂ। ਲੰਗਰ ਪ੍ਰਸ਼ਾਦੇ ਦਾ ਜਿਹੜਾ ਸੀਨ ਹੈ ਨਾ, ਆਹਾ ਹਾ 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 ਹਾ, ਗੁਰੂ ਘਰ ਦੀ ਰਸੋਈ, ਚੁੱਲ੍ਹਾ।
ਸਾਡੀ ਰੋਟੀ, ਸਾਡੀ ਰੋਟੀ।
ਕਰੀ ਕਰੀ ਇਹਨੂੰ ਸਹੀ।
ਮੇਰਾ ਪਾਪੜ ਬਣ ਗਿਆ।
ਓਹੋ ਹਾਂ, ਮੈਂ ਪਾਪੜ ਹੀ ਬਣਾਉਣਾ ਸੀਗਾ। ਇੰਨੀ ਸਵਾਦ ਦਾਲ, ਚਾਹ ਮੇਰੀ ਆ ਰਹੀ, ਕੰਡੇਦਾਰ ਚਾਹ ਪਿਓਰ ਦੁੱਧ ਦੀ।
ਸਹੀ ਗੱਲ ਹੈ ਯਾਰ।
ਇਹ ਨਜ਼ਾਰੇ ਦੇਖਣ ਨੂੰ ਮਿਲਣੇ ਸੀ ਕਿਤੇ।
ਘਿਓ ਦੇਖੋ, ਬਾਬਾ ਜੀ ਨੇ ਪੂਰਾ ਕੋਲਾ ਭਰ ਕੇ ਘਿਓ ਦਾ ਫੜਾਤਾ।
ਹਾਂ, ਤੇ ਘਿਓ ਹੀ ਘਿਓ, ਚੁੱਲ੍ਹੇ ਵਾਲੀ ਰੋਟੀ, ਚੁੱਲ੍ਹੇ ਵਾਲੀ ਦਾਲ, ਹੈ ਨਾ ਨਜ਼ਾਰਾ।
ਹਜੇ ਬਾਬਾ ਜੀ ਕਹਿ ਰਹੇ ਸੀ ਵੀ ਇੱਕ ਬਾਬਾ ਜੀ ਗਜਾ ਕਰਨ ਗਏ ਨੇ ਵੀ ਉੱਥੋਂ ਸਾਨੂੰ ਡੇਲੀ ਆਲੂ ਵਾਲੀ ਪਰੌਂਠੀ ਜਾਂ ਮਤਲਬ ਕੋਈ ਵੀ ਮਿੱਸੀ ਰੋਟੀ ਕੁਝ ਵੀ ਆ ਜਾਂਦਾ ਹੁੰਦਾ, ਆਪਾਂ ਉਹਦੀ ਵੇਟ ਕਰ ਰਹੇ ਆ।
ਹਾਂ,
ਮੈਂ ਹੁਣ ਰੋਟੀਆਂ ਗਰਮ ਕਰ ਲਈਆਂ।
ਅੱਛਾ, ਆ ਜਾਣੀ ਹੈ। ਮੈਨੂੰ ਪਹਿਲਾਂ ਦੱਸਦੀ ਯਾਰ, ਮੈਂ ਨਾ ਖਾਂਦਾ, ਆਲੂ ਵਾਲੇ ਖਾਂਦੇ।
ਆਪਾਂ ਜਾਣਾ ਵੀ ਤਾਂ ਹੈ।
ਚੱਲ ਕੋਈ ਨਹੀਂ, ਫਿਰ ਆਪਾਂ ਲੇਟ ਵੀ ਹੋ ਗਏ, 10 ਵੀ ਵੱਜ ਗਏ ਨਾ। ਰਾਤੀ ਤੈਨੂੰ ਬੋਲਣ ਦਾ ਮੌਕਾ ਨਹੀਂ ਸੀ ਦਿੱਤਾ, ਬੋਲਣਾ ਕੁਛ ਹੁਣ ਕਿਉਂਕਿ ਪ੍ਰਸ਼ਾਦਾ ਛਕ ਰਹੀ ਹੈ।
ਉਹ ਵੀ ਘਿਓ ਨਾਲ।
ਚਲੋ ਠੀਕ ਹੈ ਬਾਬਾ ਜੀ, ਫਿਰ ਅਸੀਂ ਨਾ ਪ੍ਰਸ਼ਾਦਾ ਛਕ ਕੇ ਤੁਰਦੇ ਹਾਂ। ਆਹ ਮਾਹੌਲ ਆ ਪਿੰਡ ਦਾ, ਨਜ਼ਾਰੇ ਵਾਲਾ। ਆਹ ਤੇ ਬਣ ਗਿਆ ਨਾ ਪਾਪੜ ਚੁੱਲ੍ਹੇ 'ਚ, ਇਹ 'ਚ ਕੀਤੀ ਹੈ ਰੋਟੀ। ਆਹ ਹੁਣ ਆਊਗਾ ਨਜ਼ਾਰਾ ਇਹਦਾ। ਕੀ ਕਹਿ ਰਹੀ ਸੀ?
ਮੈਂ ਕਿਹਾ ਵੀ ਜਿਹੜੇ ਪਿੰਡਾਂ ਵਾਲੇ ਗੁਰਦੁਆਰਾ ਸਾਹਿਬ ਹੁੰਦੇ ਨੇ ਨਾ, ਬਹੁਤ ਪਿਆਰ ਦਿੰਦੇ ਨੇ ਉਹ। ਮਤਲਬ ਹੁਣ ਸਾਰਾ ਕੁਝ ਅੱਗੇ ਸਾਡੇ ਪੇਸ਼ ਕਰਤਾ ਵੀ ਤੁਸੀਂ ਆਪ ਬਣਾਉਣੀ ਆਪ ਬਣਾ ਲਓ, ਜੋ ਮਰਜ਼ੀ ਕਰਨਾ ਕਰ ਲਓ।
ਹਾਂ ਯਾ
ਬਹੁਤ ਜ਼ਿਆਦਾ।
ਮਿਹਰਬਾਨੀ ਬਾਬਾ ਜੀ।
ਹੈ ਨਾ, ਇੱਥੇ ਸੰਗਤ ਬਈ ਕਿਹੜੀ ਕਿੱਧਰ ਆਈ, ਕੋਈ ਕਿੱਧਰ ਵਾਪਸ ਵੜ ਜਾਣਾ। ਉੱਥੇ ਮੈਂ ਕਿਹਾ ਇੱਥੇ ਨਿਗਾਹ ਰੱਖੀ, ਕੋਈ ਬੰਦਾ ਉਪਰਾ ਨਾ ਵੜ ਜੇ, ਸਮਾਨ ਪਿਆ।
ਹਾਂਜੀ, ਠੀਕ ਹੈ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ ਜਾ ਆਏ ਡਾਲੀ ਕਹਿੰਦੇ ਜੀ, ਡਾਲੀ ਲੈਣ।
ਹਾਂਜੀ, ਡਾਲੀ ਗਜਾ ਕਰਕੇ।
ਗਜਾ ਕਰਕੇ ਆਏ ਜੀ।
ਹਾਂਜੀ ਵਾਹਿਗੁਰੂ।
ਸਾਈਕਲ ਤੇ ਜਾਂਦੇ ਆ ਰੋਜ਼ 12-13 ਕਿਲੋਮੀਟਰ ਸਾਈਕਲ ਚਲਾ ਕੇ।
ਹਾਂਜੀ, ਢਾਣੀਆਂ ਦੀ ਡਿਊਟੀ।
ਹਾਂਜੀ, ਤੇ ਪ੍ਰਸ਼ਾਦਾ ਪਾਣੀ ਦੁੱਧ ਜਿਹੜੀ ਸੇਵਾ ਉਹ ਨਿਭਾਉਂਦੇ ਆ ਜੀ।
ਹਾਂਜੀ ਹਾਂਜੀ ਵਾਹਿਗੁਰੂ।
ਰੋਜ਼ ਦਾ 12-15 ਕਿਲੋਮੀਟਰ ਚੱਲਦਾ ਨਾ ਜੀ ਸਾਈਕਲ?
ਹਾਂਜੀ ਹਾਂਜੀ, 12 13 ਕਿਲੋਮੀਟਰ ਚੱਲ ਜਾਂਦਾ ਜੀ ਡੇਲੀ ਦਾ।
ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ ਵਾਹ।
ਇਹ ਪਰੰਪਰਾ ਪੁਰਾਣੀ ਹੈ ਨਾ ਜੀ।
ਪਰੰਪਰਾ ਬਹੁਤ ਪੁਰਾਣੀ ਹੈ, ਇਹ ਤਾਂ ਚੱਲਦੀ ਰਹਿਣੀ ਚਾਹੀਦੀ ਹੈ। ਪਿੰਡਾਂ 'ਚ ਤਾਂ ਹੈਗੀ ਆ ਹਜੇ।
ਹਾਂਜੀ, ਪਿੰਡਾਂ 'ਚ ਹੈਗੀ ਹੈ ਜੀ।
ਸ਼ਹਿਰ ਵਾਲੇ ਉਹ ਹੋ ਗਏ ਨੇ ਬੇਮੁਖ, ਉਹਨਾਂ ਨੂੰ ਪਹਿਲੀ ਗੱਲ ਪਤਾ ਹੀ ਨਹੀਂਗਾ, ਜਿਹੜੇ ਬਜ਼ੁਰਗ ਆ ਉਹਨਾਂ ਦੀ ਕੋਈ ਸੁਣਦਾ ਨਹੀਂ ਅੱਗੇ,
ਹਾਂ, ਉਹਨਾਂ ਨੂੰ ਪਤਾ ਹੀ ਨਹੀਂ ਜੀ ਪਰੰਪਰਾ ਦਾ। ਹਾਂ, ਉਹਨਾਂ ਹੀ ਸੁਣਦਾ ਨਹੀਂ ਕਿਸੇ।
ਤੇ ਅੱਗੇ ਫਿਰ ਗੱਲਬਾਤ ਬਣੀ ਨਹੀਂ। ਪਿੰਡਾਂ 'ਚ ਤਾਂ ਚਲੋ ਹੈਗੀ ਆ ਮਾਲਕ ਦੀ ਕਿਰਪਾ ਨਾਲ।
ਭਾਈ ਤਾਰੂ ਸਿੰਘ ਵੇਲੇ ਦੀ ਪਰੰਪਰਾ ਚੱਲੀ ਹੈ, ਚਲਾਈ ਹੈ ਜੀ।
ਹਾਂਜੀ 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 ਹਾਂਜੀ।
ਹਾਂਜੀ, ਹੋਰ
ਇਹ ਪਰੰਪਰਾ ਦੇ ਸਦਕਾ ਤਾਂ ਆਪਾਂ ਨੂੰ ਫਿਰ ਲੰਗਰ ਪ੍ਰਸ਼ਾਦਾ ਵੀ ਆਪਾਂ ਨੂੰ ਮਿਲਿਆ ਜੀ।
ਲੰਗਰ ਪ੍ਰਸ਼ਾਦਾ ਮਿਲਦਾ ਜੀ। ਉਹ ਜੰਗਲਾਂ ਵਿੱਚ ਲੈ ਕੇ ਜਾਂਦੇ ਸੀ, ਮੰਨ ਕੇ ਚੱਲੋ ਜੀ ਭਾਈ ਤਾਰੂ ਸਿੰਘ, ਤੇ ਆਪਾਂ ਜੀ ਇਕੱਠਾ ਕਰਕੇ ਜਿਵੇਂ ਲੰਘਦੀ ਟੱਪਦੀ ਸੰਗਤ ਹੈ ਨਾ ਜੀ, ਹਾਂ, ਕੋਈ ਵੀ ਰਾਹੀ ਪਾਂਦੀ ਆਉਂਦਾ ਜੀ, 24 ਘੰਟੇ ਲੰਗਰ ਗੁਰੂ ਘਰ ਦਾ,
ਹਾਂਜੀ ਹਾਂ ਹਾਂ ਹਾਂਜੀ ਹਾਂ, ਜਿਵੇਂ ਸਾਡੇ ਵਰਗੇ, ਹਾਂਜੀ, ਜਿਵੇਂ ਸਫ਼ਰ ਕਰਦੇ ਆ, ਉਹ ਸਾਹਮਣੇ ਗੇਟ 'ਤੇ ਨਾ ਟਰੱਕ ਰਾਤ ਨੂੰ ਜਾਂ ਦਿਨੇ ਜਦੋਂ ਵੀ ਟਰੱਕ ਜਿਹੜੇ ਭਾਈ ਆਪਣੇ ਡਰਾਈਵਰ ਭਾਈ ਸਾਹਿਬ ਨੇ, ਉਹ ਆਉਂਦੇ ਨੇ 24 ਘੰਟੇ ਇੱਥੇ ਲੰਗਰ ਪ੍ਰਸ਼ਾਦਾ ਛਕ ਕੇ ਪਿੰਡ ਵਾਲਿਆਂ ਦੀ ਮਦਦ ਨਾਲ, ਇਸ ਗਜਾ ਦੀ ਮਦਦ ਨਾਲ ਛਕ ਕੇ ਜਾਂਦੇ ਆ।
24 ਘੰਟੇ ਕਦੋਂ ਦੀ ਤਿੰਨ ਗਜਾ, ਤਿੰਨ ਗਾਜੀ ਸਿੰਘ ਜੀ ਪਿੰਡ ਚੋਂ ਗਜਾ ਇਕੱਠੀ ਕਰਕੇ। ਨਗਰ ਦਾ ਬਹੁਤ ਸਹਿਯੋਗ ਹੈ ਜੀ, ਬਹੁਤ ਜ਼ਿਆਦਾ।
ਹਾਂ ਜੀ, ਲੰਗਰ ਦਾ ਬਹੁਤ ਸਹਿਯੋਗ। ਸਾਈਕਲ ਆਪਣੇ ਰੈਡੀ ਨੇ, ਥੋੜ੍ਹਾ ਬਹੁਤਾ ਪੈਕ ਕਰਨਾ ਆ। ਇੱਥੇ ਆਪਾਂ ਸੁੱਤੇ ਸੀਗੇ, ਇਹ ਲੰਗਰ ਹਾਲ ਲੱਗਦਾ ਆ, ਹਾਂ ਲੰਗਰ ਹਾਲ ਹੀ ਆ ਸੱਚ। ਅਤੇ ਇੱਥੇ ਆਪਾਂ ਰੁਕੇ, ਮਾਹੌਲ ਬੜਾ ਵਧੀਆ। ਸਲੀਪਿੰਗ ਬੈਗ ਜਿਹੜਾ ਆ ਤਿਆਰ ਹੋ ਰਿਹਾ। ਕੋਕੋ ਸਤਿ ਸ਼੍ਰੀ ਅਕਾਲ ਬੁਲਾ ਦੇ ਅੱਜ ਤੂੰ ਇੱਧਰ। ਹਾਂ, ਖਿੱਚੀ ਤਿਆਰੀ ਫਿਰ। ਹੈਂ, ਕੀ ਦੇਖ ਰਹੀ, ਬੋਲਣਾ ਕੁਛ? ਕੀ
ਜਾਣਾ ਨਹੀਂ, ਜਾਣਾ ਨਹੀਂ।
ਹੈਂ, ਜਾਣਾ ਨਹੀਂ? ਕਿਉਂ?
ਠੰਡ, ਮੇਰੇ ਜ਼ੁਕਾਮ ਕਰਕੇ ਠੰਡ ਲੱਗ ਰਹੀ ਹੈ ਰਾਤ ਦੀ।
ਅੱਛਾ ਜੀ, ਖੜ੍ਹ ਜਾਂਦੇ ਇੱਥੇ ਫਿਰ, ਕੀ ਚੱਕਰ? ਬਾਬਾ ਤਾਂ ਬੋਲ ਹੀ ਰਿਹਾ ਸੀ, ਕਹਿੰਦਾ ਰੁਕ ਜਾਓ।
ਕਿਹੜੇ ਰੋਟੀ ਵਾਲੇ ਜਿਹਨਾਂ ਨੇ ਰੋਟੀ ਖਾਣੀ
ਹਾਂ, ਮੈਂ ਕਿਹਾ ਅਸੀਂ ਤਾਂ ਜਾਣਾ ਅੱਗੇ, ਆਪਾਂ ਨੂੰ ਕੀ ਕਾਹਲੀ ਹੈ, ਰੁਕ ਜਾਂਦੇ ਹਾਂ।
ਹੈਂ?
ਕੀ ਕਹਿੰਦੀ? ਹੂੰ
ਕੱਲ ਚੱਲ ਜਾਂਗੇ। ਮੈਨੂੰ ਇਹ ਸੀਗਾ ਵੀ ਧੁੰਦ ਹੈ ਨਹੀਂ ਨਾ, ਜੇ ਨਿਕਲ ਜੰਨੇ ਆ।
ਹੂੰ
ਪਰ ਮੈਨੂੰ ਜ਼ੁਕਾਮ ਮੇਰੀ ਆਵਾਜ਼ ਤੋਂ ਲੱਗ ਰਿਹਾ ਹੋਣਾ ਵੀ ਮੈਨੂੰ ਛਿੱਕਾ ਛੁੱਕਾ ਆਈ ਜਾਂਦੀਆਂ। ਥੋੜਾ ਅੱਗ ਉੱਗ ਮੂਹਰੇ ਬੈਠ ਕੇ ਨਾ ਸੈੱਟ ਹੋ ਜਾਣਾ।
ਫਿਰ ਮੈਨੂੰ ਉਠਾਇਆ ਤਾਂ ਮੈਨੂੰ, ਮੈਂ ਸੁੱਤਾ ਰਹਿੰਦਾ।
ਮੈਂ ਵੀ ਤਾਂ ਸਲੀਪਿੰਗ ਬੈਗ ਪੈਕ ਕੀਤਾ ਆ, ਮੈਨੂੰ ਕੀ ਲੋੜ ਸੀ ਸਲੀਪਿੰਗ ਬੈਗ ਪੈਕ ਕਰਨ ਦੀ।
ਚਲ ਖੜ੍ਹ ਜਾਂਦੇ, ਮਾਹੌਲ ਵੀ ਵਧੀਆ ਯਾਰ ਇੱਥੇ ਨਾ,
ਹੂੰ।
ਚਾਹੇ ਹਾਲ ਦੇ ਵਿੱਚ ਪਏ ਆ ਪਰ ਮਾਹੌਲ ਵਧੀਆ। ਫਿਰ ਦੱਸ ਕੀ ਕਰਨਾ ਹੁਣ?
ਤੁਸੀਂ ਦੱਸੋ।
ਹਾਂ, ਫਿਰ ਹੁਣ ਦੇਖ ਲੈ ਜੇ ਤੇਰਾ ਜੀਅ ਕਰਦਾ, ਕੀ ਕਰੀਏ ਫਿਰ।
ਜੀ ਨਹੀਂ, ਇਹ ਕੱਲ੍ਹ ਵੀ ਮੈਨੂੰ ਛਿੱਕਾਂ ਛੁੱਕਾਂ ਕਰਕੇ ਮੈਨੂੰ ਇਹ ਕਿ ਫਿਰ ਕੱਲ੍ਹ ਨਾ, ਕੱਲ੍ਹ ਜਦੋਂ ਰੀਤ ਦੀ ਕੋਲ ਆਈ ਉਦੋਂ ਵੀ ਮੈਂ ਸੁੜੂ ਸੁੜੂ ਕਰ ਰਹੀ ਸੀ। ਰੀਤ ਕਹਿੰਦੀ ਜ਼ੁਕਾਮ ਆ, ਮੈਂ ਕਿਹਾ ਨਹੀਂ, ਹਵਾ ਚੱਲ ਰਹੀ ਹੈ। ਕੱਲ੍ਹ ਵੀ ਜਿਹੜੀ ਹਵਾ ਸਿੱਧੀ ਮੂੰਹ 'ਤੇ ਵੱਜੀ ਆ ਨਾ, ਉਹਦੇ ਕਰਕੇ ਕੰਮ ਖਰਾਬ ਹੋਇਆ।
ਰੁਕ ਜਾਂਦੇ ਫਿਰ, ਹੋਰ ਕੀ। ਇੱਥੇ ਸੇਵਾ ਪਾਣੀ ਦਾ ਕੰਮ ਕਰਦੇ ਆ ਰੁਕ ਕੇ, ਹੈ ਨਾ, ਪ੍ਰਸ਼ਾਦੇ ਛਕਾ ਦਾਂਗੇ ਜਿਹੜੀ ਸੰਗਤ ਆਉਂਦੀ ਹੈ। ਸੋ ਅੱਜ ਇੱਥੇ ਦਾ ਨਜ਼ਾਰਾ ਦੇਖੋ ਤੁਸੀਂ, ਇਹ ਦਿਖਾਉਂਦੇ ਹਾਂ। ਸ਼ਾਇਦ ਪਿੰਡ ਘੁੰਮਣ ਜਾਈਏ, ਜੇ ਇੱਕ ਬਾਬਾ ਜੀ ਕਹਿੰਦੇ ਸੀ ਸਾਡੇ ਪਿੰਡ ਆਇਓ, ਨਾਲ ਹੀ ਹੈ ਪੈਦਲ, ਸ਼ਾਇਦ ਉੱਥੇ ਜਾਵਾਂਗੇ। ਉਹਨਾਂ ਨੂੰ ਮਨਾ ਕਰਤਾ ਸੀਗਾ, ਸਵੇਰੇ ਫੋਨ ਆਇਆ ਸੀਗਾ ਵੀ ਅਸੀਂ ਤੁਰਨ ਲੱਗੇ ਆ, ਵੀ ਨਹੀਂ ਰਹਿਣਾ ਇੱਥੇ, ਵੀ ਜਾਣਾ ਹੈ ਅੱਗੇ। ਅੱਗੇ ਕੋਟਕਪੂਰੇ, ਅੱਗੇ ਬਾਘਾ ਬਾਘਾ ਪੁਰਾਣਾ ਪਿੰਡ ਆ ਨਾ, ਕਸਬਾ, ਉੱਥੇ ਜਾਣਾ।
ਬਾਘਾ ਪੁਰਾਣਾ।
ਪਰ ਕੋਈ ਨਹੀਂ, ਵਿਹਲੇ ਹੀ ਆਪਾਂ, ਕਰਨਾ ਕੀ ਆ, ਕੱਲ੍ਹ ਨੂੰ ਚੱਲ ਜਾਂਗੇ, ਕੀ ਚੱਕਰ ਆ। ਚੱਲ ਮੈਂ ਮਾਰਨ ਲੱਗਾ ਛਾਲ, ਤੂੰ ਕਰਦਾ ਜੋ ਕਰ, ਮੈਂ ਲੱਗਾ ਸੌਣ। ਨਹੀਂ ਸੌਂਦੇ ਤਾਂ ਨਹੀਂ ਗੇ।
ਅੱਗ ਮੂਹਰੇ ਬੈਠੋ ਜਾ ਕੇ ਹੁਣ ਨਾ।
ਚੁੱਲ੍ਹੇ ਮੂਹਰੇ ਬਹਿੰਦੇ ਆ ਨਾ, ਨਾਲੇ ਕੈੜੀ ਜਿਹੀ ਚਾਹ ਪੀਂਦੇ ਆ ਹੋਰ। ਚੱਲ ਫਿਰ ਕੋਕੋ।
ਇਹਦਾ ਵਿਚਾਰੇ ਦਾ ਕੰਮ ਕੰਮ ਤੋਂ ਬੁਰਾ ਹਾਲ ਹੋਇਆ ਪਿਆ।
ਉਹਨੇ ਹੱਥ ਕੀਤਾ, ਉਹ ਮੋਟਰਸਾਈਕਲ ਤੇ ਰੇੜਾ ਜਿਹਾ ਬਣਿਆ ਵਾ ਉਹਦਾ।
ਅੱਛਾ ਜੀ, ਹਾਂਜੀ ਹਾਂਜੀ, ਉਹ ਪਿੱਛੇ ਰੇਹੜੀ ਹੁੰਦੀ ਆ ਜਿਹੜੀ।
ਉਹ ਕਹਿੰਦੇ ਵੀ ਇੱਥੇ ਰੁਕੋ ਜੇ, ਪੁੱਛਦੇ ਪੁੱਛਦੇ ਬਸ।
ਇੱਕ ਜਾਣਾ ਧੀਮਾ।
1500 ਰੁਪਏ ਸੀ।
ਅਜੇ ਇਹਨਾਂ ਮਾਰਿਆ ਮੁੰਡਿਆਂ ਨੂੰ।
ਜਦੋਂ ਪੈਸੇ ਫੜਾ ਦੇ ਫਿਰ ਮਾਰਨਾ ਕਾਹਦਾ ਸੀ।
ਹਾਂ ਜੀ।
ਹੁਣ ਸਾਨੂੰ ਇਹੀ ਆ ਵੀ ਆਪਾਂ ਮੋਗੇ ਤੱਕ ਪਹੁੰਚ ਜਾਈਏ, ਮੋਗੇ ਤੋਂ ਅੱਗਲਾ ਏਰੀਆ ਸੇਫ ਹੀ ਆ, ਅੱਗੇ ਲੁਧਿਆਣਾ ਪੈ ਜਾਏਗਾ।
ਉਹ ਤਾਂ ਸ਼ਹਿਰ 'ਚ ਹੀ ਆ ਜਾਂਦਾ, ਲੁਧਿਆਣੇ ਤੋਂ ਬਾਅਦ ਅੱਗੇ ਸਾਰਾ ਹੀ ਹੈ ਨਾ।
ਨਹੀਂ, ਇਹ ਤੋਂ ਬਾਅਦ ਕੋਟਕਪੂਰਾ, ਬਾਘਾ ਪੁਰਾਣਾ, ਪੰਜ ਗਰਾਈ ਸ਼ਹਿਰ, ਸਮਾਲਸਰ ਪਿੰਡ ਵਧੀਆ ਲੱਗਦੇ।
ਇਹ ਸਾਰੇ ਠੀਕ ਨੇ, ਮਤਲਬ ਨਿਕਲ ਆਏ ਆ ਆਪਾਂ ਜਿਹੜੇ।
ਸਾਡਾ ਪਿੰਡ ਵੀ ਠੀਕ ਹੈ, ਕੋਈ ਐ ਨਹੀਂ ਵੀ ਉਹ ਜਿਹੀ ਗੱਲ ਨਹੀਂ, ਪਰ
ਨਹੀਂ, ਬੰਦਾ ਵੈਸੇ ਹੁਣ ਤੱਕ ਤਾਂ
ਤਾਂ ਦੱਸਦੇ ਵੀ ਧਿਆਨ ਚ ਬੰਦਾ ਹੋ ਜਾਂਦਾ।
ਹਾਂਜੀ ਹਾਂਜੀ।
ਧਿਆਨ ਤਾਂ ਅਸੀਂ ਪੂਰਾ ਰੱਖੀਦਾ, ਪਰ ਚੰਗੇ ਨੂੰ ਚੰਗਾ ਟੱਕਰਦਾ ਅਸੀਂ ਦੇਖਿਆ ਹੁਣ ਤੱਕ। ਜਿਨ੍ਹਾਂ ਨੂੰ ਵੀ ਮਿਲੇ ਆ ਵਧੀਆ ਢੰਗ ਨਾਲ ਆਪਾਂ।
ਵੇਚੀ ਚਾਬੀ ਆ? ਔਰਲਾ ਔਰਲਾ, ਹਾਂ ਹਾਂ, ਸਬਜ਼ੀਆਂ ਵਧੀਆ। ਖੁੱਲਾ ਵੇਖੀ, ਚਾਬੀ ਵਿੱਚ ਹੀ ਹੈ।
ਜਿੰਦਰਾ ਲੱਗਾ ਤੇ ਚਾਬੀ ਦਾ ਨਹੀਂ ਪਤਾ, ਚਾਬੀ ਵਿੱਚ ਹੀ ਹੈ।
ਜਿੰਦਾ ਲਾ ਦਿੰਦਾ, ਚਾਬੀ ਕੱਢਦਾ ਨਹੀਂ। ਸਾਈਕਲ ਆ ਬਾਈ, ਸਾਈਕਲ।
ਬਾਈ, ਤੈਨੂੰ ਭਾਰਾ ਲੱਗੂਗਾ, ਇਹਨੂੰ ਨਹੀਂ ਲੱਗਦਾ, ਇਹਦਾ ਘਿਓ ਖਾਦਾ ਬਾਬਾ ਹੈ।
ਸਾਡੇ ਸਾਈਕਲ 25 25 30 30 ਕਿਲੋ ਦੇ ਨੇ ਸਮਾਨ ਦੇ ਨਾਲ, ਉਹਦੇ ਨਾਲੋਂ ਤਾਂ ਹਲਕਾ ਹੀ ਹੋਊਗਾ।
ਪਹਿਲਾਂ ਸਾਈਕਲ ਹੀ 25 26 ਕਿਲੋ, 28 ਕਿਲੋ ਤੇ ਬਈ ਪੁਰਾਣੇ ਸਾਈਕਲ ਆ ਜਿਹੜੇ।
ਇਹ ਦੋ ਜਣੇ ਵੀ ਲਿਜਾ ਸਕਦੇ।
ਅੱਛਾ, ਇਹ ਸਾਰੇ ਘੁੰਮ ਗਿਆ ਸਾਈਕਲ ਤੇ।
ਜਿੰਨਾ ਮਰਜ਼ੀ ਭਾਰ ਲੱਦ ਦੋ ਇਹਲੇ, ਹਨਾ ਜੀ?
ਹਾਂ ਹਾਂ।
ਫਿਰ ਤਾਂ ਫਿਰ ਦੋ ਸਾਈਕਲ ਲੈਣ ਦੀ ਲੋੜ ਨਹੀਂ, ਇੱਥੇ ਬਹਿ ਜਾਏਗਾ ਜਾਂ ਫਿਰ ਪਿੱਛੇ
ਉਤਰਨਾ ਔਖਾ ਉਹ ਡੰਡਾ ਉਡਾ ਦੇ ਤੇ ਫੇਰ ਸਾਈਕਲ ਦੀ ਮਜ਼ਬੂਤੀ ਨਹੀਂ ਰਹਿੰਦੀ,
ਹਨਾ,
ਫਿਰ ਨਰਮ ਹੋ ਜਾਂਦਾ, ਚਾਹੇ ਤਾਂ ਜਮਾਂਦਰੂ ਹੀ ਹੋਵੇ ਉਸੇ ਤਰ੍ਹਾਂ ਹੀ।
ਮਰ ਜਾਂਦੀ, ਨਰਮ ਹੋ ਜਾਂਦੀ। ਇਹ ਮੈਨੂੰ ਕਹਿੰਦੇ ਆ ਨਵਾਂ ਲੈ ਲਾ, ਮੈਂ ਨਾ ਇਹ ਸਾਈਕਲ,
ਇਹ ਚੀਜ਼ ਮਿਲਣੀ ਨਹੀਂ।
ਜਿਵੇਂ ਉਹ ਸਾਈਕਲ ਆ ਨਾ, ਉਹ
ਐਕਸਲਾਂ ਨੇ ਚਲਾਉਣਾ ਰਹਿਣਾ ਤੈਨੂੰ,
ਚੀਜ਼ ਮਿਲਣੀ ਨਹੀਂ। ਥੋੜ੍ਹਾ ਜਿਹਾ ਆਰਾਮ ਕਰਨ ਤੋਂ ਬਾਅਦ ਆਪਾਂ ਹੁਣ ਚੱਲੇ ਹਾਂ ਬਾਹਰ। ਇੱਥੇ ਨੇੜੇ ਪਿੰਡ 'ਚ ਨਾ ਇੱਕ ਉਹ ਹੈ ਬੁਰਜ, ਜਿਹੜਾ ਸਿਰਫ ਮਿੱਟੀ ਦਾ ਬਣਿਆ ਹੁੰਦਾ, ਉਹ ਵੇਖ ਕੇ ਆਉਂਦੇ ਹਾਂ। ਵੈਸੇ ਉਹਦਾ ਜਿਹੜਾ ਓਰੀਜਨਲ ਆਕਾਰ ਹੈ ਉਹ ਸਾਈਜ਼ ਤਾਂ ਹੁਣ ਹੈ ਨਹੀਂ ਗਾ, ਘੱਟ ਹੀ ਹੈ, ਪਰ ਚਲੋ ਵੇਖ ਕੇ ਆਉਂਦੇ ਹਾਂ। ਸਾਈਕਲ ਇਹ ਗੁਰਦੁਆਰਾ ਸਾਹਿਬ ਤੋਂ ਲੈ ਲਿਆ ਆਪਾਂ। ਉਹ 'ਤੇ ਖਲੋਤੇ ਤਿੰਨ ਚਾਰ ਸਾਈਕਲ, ਇੱਕ ਚੱਕ ਲਿਆ। ਮੇਰੇ ਵਾਲੇ 'ਚੋਂ ਫਿਰ ਸਮਾਨ ਲਾਹਣਾ ਪੈਣਾ ਸੀਗਾ, ਫਿਰ ਮੈਂ ਕਿਹਾ ਇਹਦੇ 'ਤੇ ਹੀ ਚੱਲਦੇ ਹਾਂ। ਚਲੋ ਜੀ, ਦਿਖਾ ਕੇ ਲਿਆਵਾਂ ਤੁਹਾਨੂੰ।
ਸਿੱਧੀ ਵੀ ਟਾਵਰ ਆਊਗਾ ਬਸ, ਆਹ ਦੱਸ ਦੂ ਬਾਈ।
ਮਗਰ ਮਗਰ ਆਵਾਂ ਮੈਂ ਨਾਲ ਹੀ? ਚਲੋ ਜੀ, ਠੀਕ ਆ ਬਾਈ।
ਉੱਥੇ ਗੁਰਪ੍ਰੀਤ ਨੂੰ ਫੋਨ ਲਾ ਲਈ, ਉੱਥੇ ਘਰ ਦਾ।
ਆ ਬਾਬਾ ਜੀ ਦੇ ਮਗਰ ਮਗਰ ਜਾਂਦੇ ਆ ਆਪਾਂ, ਮਾੜਾ ਜਿਹਾ ਪਿੰਡ ਦਾ ਵੀ ਨਜ਼ਾਰਾ ਦੇਖ ਕੇ ਆਉਂਦੇ ਆ। ਠੰਡ ਅੱਜ ਬਹੁਤ ਆ ਯਾਰ, ਠੰਡ ਉੱਧਰ ਨਾ ਅੱਜ ਰਹਿ ਵੀ ਗਏ ਗੁਰਦੁਆਰਾ ਸਾਹਿਬ ਆਪਾਂ ਇੱਥੇ, ਉਹ ਫਿਰ ਬੈਠੇ ਬੈਠੇ ਵੀ ਠੰਡ ਲੱਗੀ ਜਾਂਦੀ ਹੈ। ਹਾਲਾਂਕਿ ਚਾਹ ਦਾ ਲੰਗਰ ਬਥੇਰਾ ਆ ਤੇ ਧੂਣੀ ਵੀ ਬਾਲੀ ਹੋਈ ਆ, ਤੇ ਚਲੋ ਠੰਡ ਤਾਂ ਫਿਲਹਾਲ ਹੈਗੀ ਹੈ, ਕੱਲ੍ਹ ਨੂੰ ਆਪਾਂ ਤੁਰ ਪੈਣਾ ਆ। ਆ ਧੂਣੀ ਬਾਲ ਕੇ ਬੈਠੇ ਆ ਵੀ ਇਹਨਾਂ ਦੇ ਮਗਰ ਮਗਰ ਆਪਾਂ ਤੁਰੇ ਰਹਿਣਾ ਆ। 3:30, 3:15 ਹੋਇਆ, ਧੁੰਦ ਪੈਣੀ ਸ਼ੁਰੂ ਹੋ ਗਈ ਆ ਹੁਣ ਸ਼ਾਮ ਦੀ। ਚਲੋ ਬਾਬਾ ਜੀ, ਚਲੋ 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 ਚਲੋ। ਇੱਧਰ ਮੁੜਨਾ, ਧਿਆਨ ਨਾਲ ਧਿਆਨ ਨਾਲ ਧਿਆਨ ਨਾਲ। ਬਾਈ ਨੇ ਰਾਹ ਦੇ ਦਿੱਤਾ, ਕਹਿੰਦਾ ਸਿੱਧਾ ਹੀ ਜਾਣਾ। ਗੱਡੀ ਆਪਣੀ ਸਪੀਡਾਂ ਤੇ ਆ, ਹੀਰੋ ਜੱਟ ਸਾਈਕਲ, ਪਤਾ ਨਹੀਂ Punjab ਦਾ ਪੁੱਤਰ ਪਰ ਹੈ ਘੈਂਟ। ਸਿੱਧਾ ਹੀ ਜਾਈ ਜਾਣਾ। ਤੇ ਬੁਰਜ ਜਿਹੜਾ ਆ, ਬੁਰਜ ਖਲੀਫਾ ਨਾ, ਜਿਵੇਂ ਬੁਰਜ ਇਸ ਪਿੰਡ ਦਾ ਬੁਰਜ ਖਲੀਫਾ ਉਹੀ ਆ। ਸਫਾਈਆਂ ਕੀਤੀਆਂ ਹੋਈਆਂ ਪਤਾ ਆ ਗਿਆ ਬਾਬਾ ਜੀ। ਬੁਰਜ ਅੱਗੇ, ਬੁਰਜ ਠੀਕ ਹੈ, ਉਹ ਆ ਗਿਆ ਸਾਹਮਣੇ ਬੁਰਜ। ਵਾਹਿਗੁਰੂ ਵਾਹਿਗੁਰੂ ਕਰੋ ਬਸ ਠੰਡ ਦੇ ਵਿੱਚ ਤਾਂ। ਆਇਆ ਬੁਰਜ। ਕਿੰਨਾ ਕੁ ਉੱਚਾ ਹੁੰਦਾ ਸੀ ਵੀਰੇ, ਕਿੱਡਾ ਕੁ ਹੁੰਦਾ ਸੀ ਇਹ? ਬਹੁਤ ਪੁਰਾਣਾ ਹੈ ਨਾ, ਇਤਿਹਾਸਕ ਹੈ।
ਮੈਨੂੰ ਲੱਗਦਾ ਆਜ਼ਾਦੀ ਤੋਂ ਪਹਿਲਾਂ ਤਾਂ ਹੀ, 47 ਤੋਂ ਵੀ ਪਹਿਲਾਂ ਦਾ ਹੋਣਾ ਨਾ।
ਬਹੁਤ ਸਮੇਂ ਦਾ ਜੀ।
ਹਾਂ, ਆਰਮੀ ਉਰਮੀ ਵਾਲੇ ਵਰਤਦੇ ਹੋਣਗੇ ਨਾ। ਸਿਰਫ ਮਿੱਟੀ ਦਾ ਬਣਿਆ, ਕੋਈ ਇਹਦੇ 'ਚ ਇੱਟਾਂ ਨਹੀਂ ਲਾਈਆਂ, ਕੋਈ ਕੁਛ ਨਹੀਂ। ਆਹ ਹੁਣ ਦਿਸ ਰਹੀਆਂ ਨੇ ਕਿਉਂਕਿ ਇਹ ਕਦੇ ਢਾਈ ਜਾਂਦੇ ਨੇ, ਕਈ ਬਣਾਈ ਜਾਂਦੇ ਨੇ, ਪਰ ਮੇਨਟੇਨੈਂਸ ਹੁਣ ਹੈ ਨਹੀਂ ਗੀ ਇਹਦੀ ਬਹੁਤੀ। ਪਹਿਲਾਂ ਪੌੜੀਆਂ ਵੀ ਇਹਦੀਆਂ ਬਣੀਆਂ ਸੀ, ਕਹਿੰਦੇ ਬਹੁਤ ਉੱਚਾ ਸੀਗਾ, 60-70 ਫੁੱਟ ਉੱਚਾ। ਆਹ ਤਾਂ ਮਾੜਾ ਜਿਹਾ ਹੀ ਰਹਿ ਗਿਆ ਇਹ ਤਾਂ। ਹਾਂ ਪੁੱਤ, ਠੰਡ ਲੱਗਦੀ? ਠੰਡ ਠੰਡ ਲੱਗਦੀ ਆ? ਹੈਲੋ, ਸ਼ਾਬਾਸ਼ ਪੁੱਤ, ਹੈਲੋ ਹੈਲੋ, ਸ਼ਾਬਾਸ਼। ਦੇਖੀਏ ਹੁਣ ਆਪਾਂ ਚੀਜ਼ ਕੀ ਹੈ। ਖਤਮ ਹੈ ਕਹਾਣੀ ਇਹਦੀ ਤਾਂ, ਨਿਬੜ ਗਿਆ ਕੰਮ। ਮੇਨਟੇਨੈਂਸ ਨਹੀਂ ਨਾ ਹੈਗੀ। ਮੇਨਟੇਨੈਂਸ ਨਹੀਂ ਹੈਗੀ। ਮੈਂ ਤਾਂ ਆਇਆ ਸੀਗਾ ਪਿੰਡ, ਮੈਂ ਕਿਹਾ ਘੁੰਮਦੇ ਘੁੰਮਾਉਂਦੇ ਆਉਂਦੇ ਹਾਂ ਤੇ ਨਾਲੇ ਦੇਖਦੇ ਆ ਵੀ ਇਹ ਕੀ ਆ। ਇਹਨੂੰ ਬੁਰਜ ਕਹਿੰਦੇ ਨੇ, ਬੁਰਜ ਕਹਿੰਦੇ ਨੇ ਵੀ ਆਰਮੀ ਵਾਲੇ ਜਿਵੇਂ ਉਹਨਾਂ ਨੇ ਨਾ ਆਪਣੇ ਬਣਾ ਰੱਖਿਆ ਹੁੰਦਾ, ਉਹਨਾਂ 'ਤੇ ਹਮਲਾ ਨਾ ਹੋ ਜਾਵੇ ਪਰ ਉਹ ਅੱਗੇ ਧਿਆਨ ਰੱਖ ਸਕਣ, ਇਹੋ ਜਿਹੀ ਕੋਈ ਚੀਜ਼ ਸੀਗੀ। ਪਰ ਇਹਦਾ ਤਾਂ ਕੰਮ ਨਿਬੜ ਲਿਆ ਹੁਣ, ਇਹ ਤਾਂ ਖਤਮ ਹੀ ਆ ਸਮਝੋ। ਇਹ ਮਿੱਟੀ ਜਿਹੀ ਆ ਨਾ ਜਿਹੜੀ ਆ, ਇਹ ਤਾਂ ਬਸ ਖੁਰ ਖਰ ਗਿਆ ਨਾਲ, ਮੀਂਹ ਨਾਲ ਤਾਂ ਵੈਸੇ ਹੀ ਖੁਰੀ ਹੋਈ ਹੈ ਮਿੱਟੀ। ਆਹ ਇੱਟਾਂ ਕਰਕੇ ਰਹਿ ਗਿਆ ਮਾੜਾ ਜਿਹਾ ਇਹ, ਜੇ ਮਿੱਟੀ ਹੁੰਦੀ ਹੁੰਦਾ ਤਾਂ ਖੁਰ ਜਾਣਾ ਸੀ। ਇਹਨੇ ਤਾਂ ਖਤਮ ਹੀ ਹੋ ਜਾਣਾ 2-4 ਸਾਲਾਂ 'ਚ। ਚਲੋ ਭਰਾਵੋ ਚੱਲੀਏ ਅੱਗੇ। ਇਸੇ ਪਿੰਡ ਦੇ ਤੁਸੀਂ?
ਹਾਂਜੀ, ਆਹ ਸਾਡਾ ਆਪਣਾ ਘਰ ਜੀ।
ਅੱਛਾ, ਬਹੁਤ ਵਧੀਆ ਲੱਗਿਆ ਵੀਰੇ ਤੁਹਾਨੂੰ ਮਿਲ ਕੇ। ਕੀ ਨਾਮ ਹੈ?
ਕੁਲਦੀਪ ਜੀ। ਕੁਲਦੀਪ।
ਕੁਲਦੀਪ।
ਨਾਨਕ ਨਾਨਕ ਨਾਨਕ
ਨਾਨਕ, ਨਾਨਕ ਨਾਮ ਦੇ ਕਿੰਨਾ ਸੋਹਣਾ ਰੱਖਿਆ।
ਇਹਦਾ ਜਨਮ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਵੇਲੇ ਹੋਇਆ।
ਅੱਛਾ, ਨਾਮ ਬੜਾ ਵਧੀਆ, ਬਸ ਹਜੇ ਉਹ ਘਾਟ ਰਹਿ ਗਈ ਥੋੜ੍ਹੀ ਜਿਹੀ। ਚਲੋ ਉਹ ਵੀ ਕਿਰਪਾ ਹੋਊਗੀ ਕਦੇ।
ਨਹੀਂ ਆਵੇ ਵਧਾਈ।
ਵਧਾਈਆਂ ਨੇ। ਬਸ ਨਾਮ ਲਿਆ ਨਾ ਹੁਣ ਨਾਨਕ, ਤਾਂ ਸੂਰਤ ਵੀ ਉਹੋ ਜਿਹੀ ਹੋਵੇ ਤਾਂ ਸੋਨੇ ਤੋਂ ਸੁਹਾਗਾ ਕਿ ਨਹੀਂ? ਠੰਡ ਹੈਗੀ ਬਹੁਤ ਹੈ ਨਾ। ਤੇਰਾ ਵੀਰੇ ਕੀ ਨਾਂ ਹੈ?
ਗੁਰਪਿਆਰ ਸਿੰਘ। ਗੁਰਪਿਆਰ ਸਿੰਘ ਜੀ।
ਗੁਰਚਰਨ?
ਗੁਰਪਿਆਰ।
ਗੁਰਪਿਆਰ, ਨਾਂ ਬੜੇ ਕਮਾਲ ਰੱਖੇ ਆ, ਨਾਨਕ, ਗੁਰਪਿਆਰ, ਇਹ ਭੁੱਲਣ ਵਾਲੇ ਨਾਂ ਨਹੀਂ ਹੈਗੇ। ਜਾ ਕੇ ਹੈਂ?
ਫੇਰ ਤਾਂ ਦੋ ਸੁਰਾਂ ਲਾ ਦਈਏ। ਦੋ ਸੁਰਾਂ ਲਾ ਦਈਏ। ਹਾਂ ਵਾਓ ਮੇਰੇ ਆ ਮੌਲਾ, ਵਾਓ ਮੇਰੇ ਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ।
ਹਾਂ ਹਾਂ ਹਾਂ, ਜ਼ਰੂਰ ਜ਼ਰੂਰ। ਵਾਹ,
ਵਾਹ ਓ ਮੇਰਿਆ ਮੌਲਾ। ਚੂਸ ਕੇ ਖੂਨ ਗਰੀਬਾਂ ਦਾ ਆ ਗਈ ਚਿਹਰੇ ਤੇ ਲਾਲੀ, ਫਿਰ ਵੀ ਔਲਾਦਾਂ ਗੰਦੀਆਂ ਨੇ ਜਿੰਨੀ ਮਰਜ਼ੀ ਰਕਮ ਕਮਾ ਲਈ। ਦਿਨ ਕੱਟੇ ਵਿੱਚ ਫਿਕਰਾਂ, ਦਿਨ ਕੱਟੇ ਵਿੱਚ ਫਿਕਰਾਂ ਤੇ ਰਾਤ ਗਣਾਉਂਦੀ ਤਾਰੇ।
ਕਿਆ ਬਾਤ ਹੈ ਜੀ।
ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਓ ਮੇਰਿਆ ਮੌਲਾ। ਉਹ ਮਿੱਟੀ ਦੇ ਨਾਲ ਮਿੱਟੀ ਹੋ ਜਿਹਨੂੰ ਇੱਕ ਡੰਗ ਨਹੀਂ ਜੁੜਦੀ ਰੋਟੀ, ਉਹਦੇ ਖੂਨ ਪਸੀਨੇ ਚੋਂ ਇੱਕ ਠੱਗ ਬਣਾਉਂਦਾ ਕੋਠੀ।
ਕਿਆ ਬਾਤ।
ਹੋ ਮਿੱਟੀ ਦੇ ਨਾਲ ਮਿੱਟੀ ਹੋ ਜਿਹਨੂੰ ਇੱਕ ਡੰਗ ਨਹੀਂ ਜੁੜਦੀ ਰੋਟੀ, ਉਹਦੇ ਖੂਨ ਪਸੀਨੇ ਚੋਂ ਇੱਕ ਠੱਗ ਬਣਾਉਂਦਾ ਕੋਠੀ। ਭਲਾ ਬੰਦਾ ਨਾ ਬੋਲੇ, ਭਲਾ ਬੰਦਾ ਨਾ ਬੋਲੇ ਤੇ ਕੰਜਰ ਮਾਰੇ ਲਲਕਾਰੇ। ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਓ ਮੇਰਿਆ ਮੌਲਾ।
ਕਿਆ ਬਾਤ ਹੈ, ਕਿਆ ਬਾਤ, ਬੜੀ ਗਰਜ ਹੈ ਤੇਰੀ ਆਵਾਜ਼ ਦੇ ਵਿੱਚ ਹੈ। ਹੀਰਾ ਪਿੰਡ ਦੇ ਵਿੱਚ ਘੁੰਮ ਰਿਹਾ ਹੈ ਤੁਹਾਡੇ। ਕੋਈ YouTube ਤੇ ਵਗੈਰਾ ਵੀ ਪਾਉਂਦਾ ਕਿਤੇ ਸੋਸ਼ਲ ਮੀਡੀਆ ਤੇ?
ਨਹੀਂ ਸਰ।
ਨਹੀਂ?
ਨਹੀਂ।
ਪਾਇਆ ਕਰ ਮਾੜਾ ਮੋਟਾ।
ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ ਆਵਾਜ਼ ਹੈ ਵੀਰੇ।
ਧੰਨਵਾਦ।
ਬਹੁਤ ਨਜ਼ਾਰਾ।
ਆਪਾਂ ਬਣਾ ਲਾਂਗੇ ਆਪਣੇ ਫੋਨ ਤੇ YouTube channel.
ਹਾਂ ਹਾਂ, ਕਰੋ ਇਹ ਮੁੰਡੇ ਨੂੰ ਯਾਰ, ਤੁਸੀਂ ਪਿੰਡ ਦਾ ਨਾਂ ਰੋਸ਼ਨ ਕਰਦਾ ਹੈ ਨਾ। ਕਰੋ, ਇਹ ਟੈਲੈਂਟ ਹੈਗਾ ਤਾਂ ਮੂਹਰੇ ਲਿਆਓ ਵੀਰੇ। ਮੁੰਡਾ ਕੁਲਦੀਪ ਸੀਗਾ ਇਸ ਪਿੰਡ ਦਾ, ਪਿੰਡ ਖਾਰਾ ਹੈ, ਕੋਟਕਪੂਰੇ ਦੇ ਵਿੱਚ ਪਿੰਡ ਖਾਰਾ। ਕਿੰਨਾ ਸੋਹਣਾ ਮੁੰਡੇ ਦੀ ਆਵਾਜ਼ ਕਿੰਨੀ ਸੋਹਣੀ ਸੀਗੀ ਤੇ ਨਜ਼ਾਰਾ ਹੀ ਲਿਆ ਤਾ ਮੁੰਡੇ ਨੇ। ਟੈਲੈਂਟ ਹੈ, ਟੈਲੈਂਟ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਮੈਂ ਉਹਨੂੰ ਕਿਹਾ ਤੂੰ ਪੇਜ ਪੂਜ ਬਣਾਓ ਭਾਈ, ਕਰੋ। ਸੋ ਆਹ ਪਿੰਡ ਦਾ ਨਜ਼ਾਰਾ ਅੱਗੇ ਆ, ਨਿੱਕੇ ਨਿੱਕੇ ਦਰਵਾਜ਼ੇ ਹੈ ਨਾ, ਹਾਲਾਂਕਿ ਪੱਕੇ ਵੀ ਹੁੰਦੇ ਜਾ ਰਹੇ ਨੇ ਘਰ ਕਈ, ਪਰ ਪਿੰਡ ਦਾ ਨਜ਼ਾਰਾ ਤਾਂ ਉਹੀ ਨਜ਼ਾਰਾ। ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ। ਹੁਣ ਆਪਾਂ ਨਿਕਲਦੇ ਹਾਂ ਪਿੰਡ ਚੋਂ ਬਾਹਰ ਤੇ ਚੱਲਦੇ ਹਾਂ, ਵਾਪਸੀ ਕਰਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ, ਕਿਉਂਕਿ 3:45 ਹੋ ਗਏ ਆ। ਗਰਮ ਗਰਮ ਛਕਦੇ ਹਾਂ ਚਾਹ, ਠੰਡ ਹੋ ਗਈ ਬਾਹਲੀ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਆ ਗਏ। ਹਾਂਜੀ, ਘੁੰਮ ਆਇਆ। ਜੈਂਕੋ ਲਾਈਏ ਇੱਥੇ। ਉਹ ਤਾਂ ਨਿਬੜ ਗਿਆ ਉਹਦਾ ਕੰਮ।
ਮੈਂ ਤੈਨੂੰ ਦੱਸਿਆ ਮੈਂ।
ਹਾਂ, ਬੁਰਜ ਉਹ ਤਾਂ ਮਾੜਾ ਜਿਹਾ ਹੀ ਰਹਿ ਗਿਆ ਉਹ ਤਾਂ।
ਥੋੜਾ ਹੀ ਰਹਿ ਗਿਆ, ਮੈਂ ਤੈਨੂੰ ਦੱਸੀ ਜਾਂਦਾ।
ਉਹ ਵੀ ਖੁਰ ਜਾਣਾ, ਸਾਲ ਕੁ ਤੱਕ ਖੁਰ ਜਾਣਾ ਉਹ ਵੀ।
ਪਹਿਲਾਂ ਬਹੁਤ ਉੱਚਾ ਸੀ।
ਹਾਂ।
ਇਹ ਤਾਂ ਬਹੁਤ ਲੰਮਾ ਚੌੜਾ ਸੀ।
ਵਿੱਚੋਂ ਪੱਕਾ ਗਲੇਪੀ ਦਾ ਹੁੰਦਾ ਸੀ।
ਉਹ ਵੀ ਹੁਣ ਤਾਂ ਪੱਕਾ।
ਪਹਿਲਾਂ ਪੌੜੀਆਂ ਦੀ ਪੌੜੀਆਂ ਚੜ੍ਹ ਕੇ ਸੀ ਤੇ ਤਾਂ।
ਹਾਂ ਜੀ।
ਸਾਡੇ ਵੇਖਣ ਚ ਘਰ ਹੀ ਉੱਚਾ ਹੁੰਦਾ ਸੀ।
ਬਾਹਰ ਚਾਹ ਆਪਣੀ ਬਾਟਿਆਂ 'ਚ ਆ ਗਈ। ਸਵਾਦ ਆ?
ਬਹੁਤ ਜ਼ਿਆਦਾ। ਪਤਾ ਹੀ ਨਹੀਂ ਯਾਰ, ਸਮਝ ਨਹੀਂ ਆ ਰਹੀ ਕੀ ਪਾਇਆ ਹੋਇਆ ਵਿੱਚ।
ਇਹਨੇ ਡੁੱਲਣ ਵਾਲਾ ਕੰਮ ਆ ਥੋੜ੍ਹਾ ਜਿਹਾ। ਉਹ ਤਾਂ ਤੇਰੇ ਵਾਸਤੇ ਨਹੀਂ ਹੈਗੀ ਇਹ। ਇਹ ਗਮ ਹੈ, ਗਮ ਗਮ ਬਹੁਤ ਹੈ। ਉਮੀਦ ਕਰਦਾ ਪਿੰਡ ਦਾ ਮਾਹੌਲ ਤੁਹਾਨੂੰ ਪਸੰਦ ਆਇਆ ਹੋਊਗਾ।
ਠੰਡ ਬਹੁਤ ਜ਼ਿਆਦਾ ਆ। ਠੰਡ ਬਹੁਤ ਜ਼ਿਆਦਾ ਆ।
ਠੰਡ ਜ਼ਿਆਦਾ ਆ। ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜੇ ਹੁਣ ਤੇ ਇੱਥੇ ਤੱਕ ਵੀਡੀਓ ਦੇਖ ਲਈ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਦੇਖਦੇ ਹੋ, ਹੌਸਲਾ ਬਣਦਾ। ਤੇਰਾ ਚਾਹ ਪੀ ਕੇ ਹੌਸਲਾ ਬਣਿਆ? ਠੰਡ ਠੰਡ ਕਰ, ਠੰਡ ਠੰਡ ਕਰ ਰਹੀ ਆ। ਠੰਡ ਤਾਂ ਵੈਸੇ ਹੈਗੀ ਆ।
ਜ਼ੁਕਾਮ ਲੱਗਾ ਹੋਇਆ ਉਹਦੇ ਕਰਕੇ।
ਚਲੋ ਹਾਂ, ਇਹ ਵੀ ਚੱਕਰ ਪੈਂਦਾ। ਤਾਂ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬੋਲਣਾ ਕੁਛ?
ਨਹੀਂ।
ਸਤਿ ਸ਼੍ਰੀ ਅਕਾਲ ਜੀ। ਚਾਹ ਤਾਂ ਖਤਮ ਕਰ ਲਈ, ਹੁਣ ਤੂੰ ਬਿਸਕੁਟ ਖਾਣੇ ਇਹ 'ਚ।
ਇਹਨੂੰ ਉੱਧਰ ਰੱਖੋ ਪਹਿਲਾਂ ਤਾਂ ਇਹਨੂੰ, ਨਹੀਂ ਤਾਂ ਇਹ ਬਾਟੀ ਤੇ
ਚੱਲ ਕਾਕੇ, ਇੱਧਰ ਆਇਆ,
ਛਾਲ ਮਾਰੇਗੀ।
ਇੱਧਰ ਆਇਆ, ਇੱਧਰ, ਹਾਂ ਇੱਧਰ ਆਇਆ, ਸ਼ਾਬਾਸ਼।